ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵਾਂ National Nutrition Month ਇਬਾਦਤ ਸਪੈਸ਼ਲ ਚਿਲਡਰਨ ਸਕੂਲ ਖੰਡਵਾਲਾ ਵਿਖੇ ਕਲੱਬ ਦੇ ਸੈਕਟਰੀ ਮਨੀਸ਼ ਮਹਾਜਨ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਪ੍ਰੋਜੈਕਟ ਚੇਅਰਮੈਨ ਅਤੇ ਬਾਲ ਰੋਗਾਂ ਦੇ ਮਾਹਿਰ ਡਾਕਟਰ ਨਰੇਸ਼ ਗਰੋਵਰ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਸੰਬੋਧਨ ਕਰਦਿਆਂ ਕੁਪੋਸ਼ਣ ਤੋਂ ਬਚਣ ਲਈ ਵਿਸਥਾਰ ਨਾਲ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਗਰਭਵਤੀ ਮਹਿਲਾਵਾਂ, ਬੱਚਿਆਂ ਨੂੰ ਆਪਣਾ ਦੁੱਧ ਪਿਲਾਉਣ ਵਾਲੀਆਂ ਮਾਵਾਂ ਅਤੇ 6 ਮਹੀਨੇ ਦੇ ਛੋਟੇ ਬੱਚਿਆਂ ਵਿੱਚ ਖੂਨ ਦੀ ਕਮੀ ਹੋਣ ਦੇ ਕੇਸ ਜ਼ਿਆਦਾ ਹੁੰਦੇ ਹਨ ਅਤੇ ਇਸ ਕਮੀ ਨੂੰ ਕੈਲਸ਼ੀਅਮ, ਆਇਰਨ ਅਤੇ ਪ੍ਰੋਟੀਨ ਨਾਲ ਭਰਪੂਰ ਭੋਜਨ ਅਤੇ ਸਬਜ਼ੀਆਂ ਨਾਲ ਪੂਰਾ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਬੱਚਿਆਂ ਨੂੰ ਫਾਸਟ ਫੂਡ ਅਤੇ ਜੰਕ ਫੂਡ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਮੌਕੇ ਡਾਕਟਰ ਨਰੇਸ਼ ਗਰੋਵਰ ਵੱਲੋਂ ਬੱਚਿਆਂ ਦੇ ਮੈਡੀਕਲ ਚੈੱਕਅਪ ਵੀ ਕੀਤੇ ਗਏ ਅਤੇ ਉਹਨਾਂ ਨੂੰ ਹਸਪਤਾਲ ਵੱਲੋਂ ਦਵਾਈਆਂ ਅਤੇ ਫਲ ਭੇਂਟ ਕੀਤੇ ਗਏ। ਇਸ ਮੌਕੇ ਅੱਖਾਂ ਦੇ ਡਾਕਟਰ JS ਗੁੰਬਰ ਵੱਲੋਂ ਬੱਚਿਆਂ ਦੀਆਂ ਅੱਖਾਂ ਦੇ ਚੈੱਕਅਪ ਕੀਤੇ ਗਏ। ਪ੍ਰੋਗਰਾਮ ਦੌਰਾਨ ਮੋਹਿਤ ਕਪੂਰ, ਪ੍ਰਿੰਸੀਪਲ ਸ਼ਿਲਪੀ ਗਾਂਗੁਲੀ, ਕਮਲ ਮਹਾਜਨ, ਮਨਜੀਤ ਕੌਰ, ਡਾਕਟਰ ਪੰਕਜ ਗਿੱਲ, ਵਿਸ਼ਾਲ ਸ਼ਰਮਾ, ਕੋਮਲ, ਮੰਜੂ, ਡਾਕਟਰ ਪੰਕਜ ਗਿੱਲ, ਡਾਕਟਰ ਰਵੀ ਸ਼ਰਮਾ ਅਤੇ ਰਾਜੇਸ਼ ਸਿਧਾਣਾ ਸਣੇ ਕਲੱਬ ਦੇ ਮੈਂਬਰ, ਸਕੂਲ ਸਟਾਫ ਅਤੇ ਬੱਚਿਆਂ ਦੇ ਮਾਤਾ-ਪਿਤਾ ਮੌਜੂਦ ਸਨ।
ਸੋ ਅੱਜ ਅਸੀਂ ਰੋਟਰੀ ਕਲੱਬ ਅੰਮ੍ਰਿਤਸਰ ਵੈਸਟ ਵੱਲੋਂ ਇਬਾਦਤ ਸਕੂਲ ਦੇ ਵਿੱਚ ਆਏ ਸੀ ਔਰ ਇੱਥੇ ਸਾਰੇ ਬੱਚਿਆਂ ਦੇ ਅਸੀਂ ਬਲੱਡ ਟੈਸਟ ਕੀਤੇ ਪਹਿਲੇ, ਔਰ ਉਹਨਾਂ ਦਾ ਮਕਸਦ ਇਹ ਸੀਗਾ ਦੇਖਣਾ ਕਿ ਬੱਚਿਆਂ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਹੈ ਕਿ ਨਹੀਂ, ਜਿਸ ਤਰ੍ਹਾਂ ਹੈਮੋਗਲੋਬਿਨ ਦੀ ਕਮੀ ਹੈ ਜਾਂ ਕੁਝ ਵਿਟਾਮਿਨਸ ਦੀ ਕਮੀ ਹੈ। ਉਹਨੂੰ ਅਸੀਂ ਉਹਨਾਂ ਵਾਸਤੇ ਟੌਨਿਕਸ ਔਰ ਉਹਨਾਂ ਵਾਸਤੇ ਜਿਹੜੀਆਂ ਮੈਡੀਸਿਨਸ ਉਹ ਦਿੱਤੀਆਂ, ਮੈਡੀਕਲ ਚੈੱਕਅਪ ਕੈਂਪ ਲਗਾਇਆ। ਉਸ ਤੋਂ ਇਲਾਵਾ ਨੈਸ਼ਨਲ ਪੋਸ਼ਣ ਅਭਿਆਨ ਚੱਲਦਾ ਪਿਆ, ਉਹਦੇ ਸਿਲਸਿਲੇ ਦੇ ਵਿੱਚ ਮੈਂ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਸੀ। ਅਸੀਂ ਉਹਨਾਂ ਨੂੰ ਇੱਕ ਟਾਕ ਦਿੱਤੀ, ਉਹਦੇ ਵਾਸਤੇ ਬੈਲੈਂਸ ਡਾਈਟ ਜਿਹੜਾ ਹੈ ਉਹ ਕਿਸ ਤਰ੍ਹਾਂ ਬੱਚਿਆਂ ਨੂੰ ਦੇਣੀ ਚਾਹੀਦੀ ਹੈ, ਉਹਦੇ ਬਾਰੇ ਉਹਨਾਂ ਨੂੰ ਜਾਗਰੂਕ ਕਰਵਾਇਆ। ਉਹਨਾਂ ਨੂੰ ਦੱਸਿਆ ਕਿ ਬੱਚਿਆਂ ਨੂੰ ਹਮੇਸ਼ਾ ਜਿਹੜਾ ਨਾ ਕੋਲਡ ਡਰਿੰਕਸ ਤੋਂ, ਜੂਸਿਸ ਆਰਟੀਫਿਸ਼ੀਅਲ ਜਿਹੜੇ ਉਹ ਬਾਜ਼ਾਰ ਦੀਆਂ ਚੀਜ਼ਾਂ, ਕੁਰਕੁਰੇ, ਚਿਪਸ, ਬਿਸਕਿਟ ਵਗੈਰਾ, ਇਹਨਾਂ ਚੀਜ਼ਾਂ ਤੋਂ ਦੂਰ ਰੱਖੋ ਤੇ ਹਮੇਸ਼ਾ ਉਹਨਾਂ ਨੂੰ ਹੈਲਦੀ ਡਾਈਟ ਦਿਓ ਤੇ ਉਹਨਾਂ ਨੂੰ ਹਰੀਆਂ ਸਬਜ਼ੀਆਂ, ਫਲ ਫਰੂਟ ਉਹਦਾ ਸੇਵਨ ਕਰਵਾਓ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਰਵੇ, ਨਾ ਬੱਚੇ ਬਹੁਤ ਜ਼ਿਆਦਾ weight gain ਕਰਨ ਤੇ ਨਾ ਉਹਨਾਂ ਦਾ weight ਬਹੁਤ ਘਟੇ, ਨਾਰਮਲ ਰਵੇ ਸਾਰਾ ਕੁਝ।
ਸੋ ਇਹਦਾ ਬਹੁਤ ਵੱਡਾ ਮਹੱਤਵ ਹੈ, ਕਿਉਂਕਿ ਜਿਹੜੇ ਬੱਚਿਆਂ ਦੇ ਵਿੱਚ ਖੂਨ ਦੀ ਕਮੀ ਦੇਖੀ ਜਾਂਦੀ ਹੈ, ਉਹਨਾਂ ਨੂੰ ਯਾਦ ਕਰਨ ਦੀ ਸ਼ਕਤੀ ਵੀ ਥੋੜ੍ਹੀ ਉਹਨਾਂ ਦੀ ਘੱਟ ਜਾਂਦੀ ਹੈ, ਉਹਨਾਂ ਦੀ ਭੁੱਖ ਵੀ ਘੱਟ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਬੱਚੇ ਜਿਹੜੇ ਇੱਕ ਤਾਂ ਇੱਕ ਵਾਰੀ ਜਦੋਂ ਖੂਨ ਦੀ ਕਮੀ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੇ ਨੇ ਔਰ ਜੇ ਅਸੀਂ ਇਹਨੂੰ ਸਹੀ ਟਾਈਮ 'ਤੇ ਇਹਦਾ ਟਰੀਟਮੈਂਟ ਨਾ ਕਰੀਏ ਤੇ ਇਹ ਜਿਹੜੀ ਪ੍ਰੋਬਲਮ ਵੱਧਦੀ ਜਾਂਦੀ ਹੈ ਤੇ ਅਲਟੀਮੇਟਲੀ ਬੱਚੇ ਦੀ ਜਿਹੜੀ weight ਤੇ ਘਟਦਾ ਹੀ ਘਟਦਾ, ਉਹਦੀ ਹਾਈਟ ਵੀ ਜਿਹੜੀ ਵਧਣੀ ਰੁਕ ਜਾਂਦੀ ਹੈ। ਉਹਨੂੰ ਅਸੀਂ ਸਟੰਟਡ ਚਾਈਲਡ ਕਹਿੰਦੇ ਹਾਂ। ਉਹਨਾਂ ਦੀ ਗਰੋਥ ਜਿਹੜੀ ਹੈ ਉਹ ਸਟੰਟਿੰਗ ਹੋ ਜਾਂਦੀ ਹੈ। ਸੋ ਮੈਂ ਸਾਰੇ ਆਪਣਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਖੁਰਾਕ ਨੂੰ ਬਾਰੇ ਅਣਗਹਿਲੀ ਨਾ ਕਰੋ, ਤਾਂ ਕਿ ਉਹਨਾਂ ਦੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਉਹਨਾਂ ਦੇ ਵਿੱਚ ਕਮਜ਼ੋਰੀ ਨਾ ਆਵੇ। ਪਰ ਜੇ ਤੁਹਾਨੂੰ ਕਮਜ਼ੋਰੀ ਨਜ਼ਰ ਆਉਂਦੀ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਦਾ ਡਾਕਟਰੀ ਚੈੱਕਅਪ ਕਰਵਾਓ, ਤਾਂ ਕਿ ਉਹਨਾਂ ਦੀ ਜਿਹੜੇ ਟੈਸਟ ਹੋ ਸਕਣ, ਉਹਨਾਂ ਦੇ ਵਿੱਚ ਅਸੀਂ ਜਿਹੜੀ ਕੋਈ ਬਿਮਾਰੀ ਹੈ ਉਹਨੂੰ ਜਲਦੀ ਪਕੜ ਕੇ ਠੀਕ ਕਰ ਸਕੀਏ। ਨਮਸਕਾਰ, ਸ਼ੁਕਰੀਆ।
तो आज डॉक्टर नरेश ग्रोवर सर ने और रोटरी क्लब वेस्ट की तरफ से हमारे यहाँ पे इबादत स्पेशल स्कूल में न्यूट्रिशन मंथ मनाया गया है। तो ये पूरा महीना न्यूट्रिशन डे मंथ मनाया जाता है। हमारे बच्चों की, ये जो स्पेशल बच्चे हैं, स्पेशल किड्स है, इन लोगों की न्यूट्रिशन की बहुत कमी है, इसके बारे में सर ने बताया। और इस अवसर पर डॉक्टर भूमबेर सर भी आए हुए थे, उन्होंने बच्चों की आइज चेकअप भी की। तो हम बहुत थैंकफुल है बच्चों की इस तरह से केयर करना। डॉक्टर नरेश ग्रोवर जी ने बहुत बार हमारे बच्चों की तरफ केयर किया, बच्चों को देखा, ये हमें बहुत अच्छा लगता है। दूसरी बात है, इन बच्चों की हेल्थ एंड हाइजीन, इनकी न्यूट्रिशन ऑल ओवर, जब घर में एक बच्चा डिसेबल्ड होता है, कोई स्पेशल नीड्स चिल्ड्रन होता है, तो इनकी सारे चेकअप होना चाहिए। इनके आइज़ की चेकअप होना चाहिए, इनकी न्यूट्रिशन, इनकी पूरा हेल्थ, इनकी मैलन्यूट्रिशन जो प्रॉब्लम्स होती है, विटामिन डी की कमी होती है, विटामिन ई की कमी होती है, सारे चेकअप होना चाहिए। इसलिए हम लोग आज ये सेमिनार कराया गया ताकि पेरेंट्स को कोई फ़ायदा हो, पेरेंट्स को पता चले कैसे अपने बच्चों को ख्याल रखें, कैसे अपने बच्चों को न्यूट्रिशन फूड्स दे, अच्छा फूड्स दे, जंक फूड की जगह एक अच्छा food they. Thank you so much.